ਜੀ।
ਇਹ ਬ੍ਰਦਰ ਪਿੰਡ ਖੂਹੀ ਖੇੜਾ ਤੋਂ ਆ ਰਹੇ ਨੇ। ਔਰ ਇਹ ਬ੍ਰਦਰ ਦੱਸ ਰਹੇ ਨੇ, ਪਿਛਲੇ 9 ਮੰਥ ਤੋਂ ਇਹ ਚਿੱਟੇ ਦਾ ਨਸ਼ਾ ਕਰ ਰਹੇ ਸਨ। ਔਰ ਇਹ ਦੱਸ ਰਹੇ ਨੇ, ਇਹਨਾਂ ਨੇ ਛੱਡਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਇਹ ਛੱਡ ਨਹੀਂ ਪਾ ਰਹੇ ਸਨ। ਇਹਨਾਂ ਨੇ ਦਵਾਈ ਵੀ ਲਈ ਸੀ, ਪਰ ਫਿਰ ਵੀ ਇਹਨਾਂ ਨੂੰ ਉਸ ਨਸ਼ੇ ਤੋਂ ਆਜ਼ਾਦੀ ਨਹੀਂ ਮਿਲ ਪਾ ਰਹੀ ਸੀ। ਪਰ ਇੱਕ ਮੰਥ ਪਹਿਲਾਂ ਇਹਨਾਂ ਨੇ ਮੀਟਿੰਗ ਅਟੈਂਡ ਕਰੀ ਔਰ ਮੀਟਿੰਗ ਦੇ ਦੌਰਾਨ ਹੀ ਇਹਨਾਂ ਨੇ ਵਰਸ਼ਿਪ ਨੂੰ ਰਿਸੀਵ ਕੀਤਾ। ਉਸ ਦਿਨ ਤੋਂ ਹੀ ਇਹ ਚਿੱਟੇ ਦੇ ਨਸ਼ੇ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ। ਹਾਲੇਲੂਇਆ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਕਿ ਬ੍ਰਦਰ, ਜਦੋਂ ਤੁਸੀਂ ਪਹਿਲੀ ਵਾਰ ਪ੍ਰਭੂ ਦੇ ਘਰ ਦੇ ਵਿੱਚ ਆਏ ਸੀ, ਦਾਰੂ ਕਿੰਨੀ ਪੀਂਦੇ ਸੀ?
ਦਾਰੂ ਬਹੁਤ ਜ਼ਿਆਦਾ ਪੀਂਦਾ ਸੀ।
ਕਿੰਨੀ ਪੀਂਦਾ ਸੀ?
ਮੈਂ ਬੋਤਲ ਪੀ ਜਾਂਦਾ ਸੀ।
ਇੱਕ ਬੋਤਲ ਦਾਰੂ ਪੀਣ ਵਾਲਾ ਬੰਦਾ ਜਦੋਂ ਦਾਰੂ ਤੋਂ ਛੁਟਕਾਰਾ ਮਿਲਿਆ ਔਰ ਕੁਝ ਸਮੇਂ ਬਾਅਦ ਸ਼ੈਤਾਨ ਨੇ ਇਹੋ ਜਿਹਾ ਕੰਮ ਕੀਤਾ ਵੀ ਇਸ ਬ੍ਰਦਰ ਨੂੰ ਨਸ਼ੇ ਦੇ ਵੱਲ ਲੈ ਗਿਆ, ਚਿੱਟੇ ਦਾ ਨਸ਼ਾ। ਪਿਛਲੇ ਨਹੀਂ ਤੇ ਉਸ ਤੋਂ ਪਿਛਲੇ ਹਫਤੇ ਵੀ ਜਲਾਲਾਬਾਦ ਤੋਂ ਬ੍ਰਦਰ ਗਵਾਹੀ ਦੇ ਰਿਹਾ ਸੀ ਕਿ ਮੈਂ ਚਿੱਟੇ ਦੇ ਨਸ਼ੇ ਤੋਂ ਬੜਾ ਆਜ਼ਾਦ ਹੋਣਾ ਚਾਹਿਆ, ਪਰ ਨਹੀਂ ਹੋ ਸਕਿਆ। ਪਰ ਜਿੱਦਾਂ ਹੀ ਅਸੀਂ ਚਰਚ ਦੇ ਵਿੱਚ ਆਣਾ ਸ਼ੁਰੂ ਕੀਤਾ ਔਰ ਚਿੱਟੇ ਦੇ ਨਸ਼ੇ ਤੋਂ ਪਰਮੇਸ਼ਰ ਨੇ ਆਜ਼ਾਦ ਕੀਤਾ। ਉਸੇ ਤਰ੍ਹਾਂ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਮੈਨੂੰ ਥੋੜਾ ਜਿਹਾ ਪਤਾ ਲੱਗਿਆ ਵੀ ਇਸ ਬ੍ਰਦਰ ਨੂੰ ਚਿੱਟੇ ਦਾ ਨਸ਼ਾ ਲੱਗ ਚੁੱਕਿਆ ਹੈ। ਕਿ ਬ੍ਰਦਰ ਨੇ ਮੈਨੂੰ ਦੱਸਿਆ, ਕਹਿੰਦਾ ਮੈਂ ਛੱਡਣ ਦੀ ਬੜੀ ਕੋਸ਼ਿਸ਼ ਕਰ ਰਿਹਾ, ਪਰ ਛੁੱਟ ਨਹੀਂ ਰਿਹਾ। ਹੁਣ ਕੀ ਕੀਤਾ ਜਾਵੇ? ਮੈਂ ਖੁਦਾ ਤੇ ਥੋੜਾ ਜਿਹਾ ਵਿਸ਼ਵਾਸ ਕਰ, ਅੱਜ ਤੇਰੇ ਲਈ ਪ੍ਰਾਰਥਨਾ ਹੋਏਗੀ ਔਰ ਤੂੰ ਨਸ਼ੇ ਨੂੰ ਛੱਡੇਗਾ। ਦੱਸ ਰਹੇ ਨੇ ਕਿ ਜਿੱਦਾਂ ਹੀ ਉਸ ਦਿਨ ਮੇਰੇ ਲਈ ਪ੍ਰਾਰਥਨਾ ਕੀਤੀ ਗਈ ਔਰ ਉਸ ਦਿਨ ਤੋਂ ਹੀ ਚਿੱਟੇ ਦੇ ਨਸ਼ੇ ਤੋਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਪਰਮੇਸ਼ਰ ਨੇ ਆਜ਼ਾਦ ਕੀਤਾ ਹੈ। ਹਾਲੇਲੂਇਆ, ਹਾਲੇਲੂਇਆ। ਮੈਂ ਕਹਿੰਦਾ ਭਾਵੇਂ ਕੋਈ ਵੀ ਨਸ਼ਾ ਹੈ, ਭਾਵੇਂ ਚਿੱਟੇ ਦਾ ਹੈ, ਚਾਹੇ ਕੋਈ ਟੀਕੇ ਲਗਾ ਰਿਹਾ, ਚਾਹੇ ਕੋਈ ਦਾਰੂ ਪੀ ਰਿਹਾ ਹੈ, ਮੈਂ ਕਹਿੰਦਾ ਆਪਦੇ ਆਪ ਹੱਲ ਨਹੀਂ ਹੋਏਗਾ, ਪਰ ਜਿੱਦਾਂ ਹੀ ਖੁਦਾ ਦੇ ਉੱਪਰ ਵਿਸ਼ਵਾਸ ਕਰੋਗੇ, ਪਰਮੇਸ਼ਰ ਦੇ ਘਰ ਦੇ ਵਿੱਚ ਆਉਣ ਦੇ ਨਾਲ ਹਰ ਇੱਕ ਮੁਸ਼ਕਲ ਦਾ ਹੱਲ ਹੋਏਗਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ।
ਆਮੀਨ।
ਆਮੀਨ। ਹਾਲੇਲੂਇਆ। ਮੈਂ ਕਹਿੰਦਾ ਵਿਸ਼ਵਾਸ ਕਰੋ, ਅੱਜ ਤੁਹਾਡੀਆਂ ਜ਼ਿੰਦਗੀਆਂ 'ਚ ਵੀ ਖੁਦਾ ਕੰਮ ਕਰਨ ਦੇ ਲਈ ਜਾ ਰਿਹਾ ਹੈ। ਆਓ ਅੱਗੇ ਗਵਾਹੀ ਸੁਣਾਂਗੇ।